ਹਾਂ, ਹੁਣ ਮਸ਼ੀਨ ਦਾ ਕੰਮ ਕਰਕੇ ਨਿਬੇੜ ਕੇ ਹੁਣ ਪਿੰਡੋਂ ਫੜਦੇ ਰੋਟੀਆਂ ਰਾਟੀਆਂ ਦੇ, ਵੋਟਾਂ ਦੇ ਰੋਟੀਆਂ ਰਾਟੀਆਂ ਦੇ ਕੇ ਆਉਂਦੇ ਸਾਰਿਆਂ ਨੂੰ, ਤੇ ਕਾਫੀ ਟਾਈਮ ਹੋ ਗਿਆ।
ਸਿਗਨਲ ਖਰਾਬ ਹੋ ਗਿਆ।
ਚਿਕਨ
ਨਹੀਂ ਹੋਇਆ।
ਹੈਗਾ ਕੋਈ ਹੋਰ ਕਿ ਨਹੀਂ? ਉਤਲੇ 'ਚ ਪਾ ਦੇ ਜੈਕ, ਉਤਲੇ 'ਚ ਪਾ ਦੇ ਜੈਕ।
ਨਹੀਂ ਪਾ।
ਆ
ਇਹ ਜੰਗ ਦੀ ਆ ਰੋਜ਼ ਨਾ।
ਹੁਣ ਅੱਜ ਫੇਰ ਦਿਨ ਦੀ ਸ਼ੁਰੂਆਤ ਬੜੀ ਔਖੀ ਸੀ। ਚੈਨ ਕੁੱਪੀ ਟੰਗ ਲਈ ਆ। ਪਹਿਲਾਂ ਮਸ਼ੀਨ ਦਾ ਬਦਲਿਆ ਜੈਕ, ਫੇਰ ਪਾਏ ਡੰਡੇ। ਡੰਡੇ ਬਾਹਲੇ ਤੋੜਦੀ ਮੱਕੀ ਦੇ।
ਓਏ ਆ ਫੋਰਮੈਨ ਮਿਹਨਤ ਬੜੀ ਕਰਦੇ ਸਾਡੇ।
ਕਿੱਦਾਂ?
ਤੇ ਜੇ ਕੋਈ ਉਹੋ ਜਿਹਾ ਕਰੇ ਉਹ ਸਾਹਿਬ।
ਕਿਹਨੂੰ ਪੁੱਛਿਆ ਆਂਦਾ ਮੈਂ ਪਿੰਦੇ ਨੇ ਖੜਿਆ, ਪਿੰਦਾ ਆਂਦਾ ਬੈਗ ਤੇ ਆ। ਹੁਣ ਮੋਮਬੱਤੀ ਸ਼ਾਫਟ ਦੇ ਬੈਰਿੰਗ ਟੁੱਟ ਗਏ, ਪਾ ਕੇ ਤੇ ਫੇਰ ਤੋਰਦੇ ਇਹਨੂੰ। ਟਾਈਮ ਵਾਹਵਾ ਹੋ ਗਿਆ ਅੱਜ। ਚਿਲਮ ਦਾ ਟੁੱਟ ਗਿਆ ਬੈਰਿੰਗ। ਦਸ ਵੱਜ ਗਏ ਅਜੇ ਚ ਮਸ਼ੀਨ ਕਾਫੀ ਕੰਮ ਵੱਧ ਗਿਆ ਜੀ। ਹੁਣ ਸਾਰਾ ਆਪਾਂ ਕਰਤਾ ਫਾਈਨਲ। ਹੁਣ ਜਾਨੇ ਵੱਢਣ, ਤੇਲ ਤੂਲ ਪਾਤਾ, ਆਰਮੀ ਡੋਲ ਪਾਤਾ, ਜੈਕ ਪਾਤਾ, ਜੋ ਵੀ ਸਾਰਾ ਅੱਜ ਕੰਮ ਵਾਹਵਾ ਕਰਨ ਵਾਲਾ ਸੀ ਨਿਬੇੜ ਕੇ ਮਸ਼ੀਨ ਚਾਲੂ ਹੋ ਗਈ ਆ। ਹੁਣ ਤੁਰਦੇ ਵਾਹਿਗੁਰੂ ਦਾ ਨਾਮ ਲੈ ਕੇ। ਮਾਲਕ ਦੀ ਕਿਰਪਾ ਵਾ, ਬਹੁਤ ਸੋਹਣਾ ਝੋਨਾ। ਵਾਹਿਗੁਰੂ ਇਦਾਂ ਹੀ ਕਿਰਪਾ ਰੱਖੇ, ਸਮਾਂ ਲੱਗ ਜੇ ਯਾਰ ਕੀ।
ਦੋ ਸਮੇਂ ਚਲੋ ਹੇਠ ਉੱਤੇ ਹੋ ਗਏ। ਐਰਕੀ ਸ਼ਾਇਦ ਮਹਾਰਾਜ ਕਿਰਪਾ ਕਰ ਜੇ, ਝੋਨਾ ਵਧੀਆ ਹੋ ਜੇ। ਆਸਾਂ ਸਾਰੀਆਂ ਜ਼ਿਮੀਂਦਾਰਾਂ ਦੀਆਂ ਫਸਲਾਂ ਤੇ ਹੀ ਹੁੰਦੀਆਂ। ਜ਼ਿਮੀਂਦਾਰ ਤੋਂ ਹੀ ਅਗਾੜੀ ਸਾਰਾ ਕੁਝ ਚੱਲਣਾ। ਜ਼ਿਮੀਂਦਾਰ ਜੇ ਸਹੀ ਫਸਲ ਹੋ ਜੂਗੀ ਤੇ ਦੁਕਾਨਾਂ ਵੀ ਚੱਲ ਜਾਣੀਆਂ, ਸਾਰਾ ਕੁਛ। ਹੁਣ ਹਿਸਾਬ ਨਾਲ ਸਾਰੇ ਕੰਮ ਨਿਬੜ ਗਏ ਆ, ਹੁਣ ਤੇ ਸਪਰੇਆਂ ਹੀ ਹੋਣੀਆਂ ਸਿਰਫ। ਇੱਕ ਸੌ ਦਸ ਝੋਨਾ ਵਾ, ਬਹੁਤ ਸੋਹਣੀ ਗਰੋਥ। ਅੱਜ ਤਰੀਕ ਹੋ ਗਈ ਆ, ਹੁਣ ਜ਼ਿਮੀਂਦਾਰਾਂ ਨੂੰ ਤਾਂ ਪਤਾ ਨਹੀਂ ਲੱਗਦਾ ਤਰੀਕ ਤਰੂਕ ਦਾ। ਇਹ ਸੱਤ ਤੋਂ ਲੈ ਕੇ ਪੰਦਰਾਂ ਤਰੀਕ ਦੇ ਵਿੱਚ ਵਿੱਚ ਸਾਰਾ ਝੋਨਾ ਲੱਗਾ ਹੈ। ਮਹੀਨੇ ਦੇ ਮਹੀਨੇ ਦੇ ਉੱਤੇ ਹੋ ਗਿਆ ਹੁਣ। ਗਰੋਥ ਗਰੂਥ ਪੱਖੋਂ ਬਹੁਤ ਵਧੀਆ ਆ। ਮੇਰਾ ਰੁੱਖ ਦਿਖਾਉਣ ਦਾ ਮਕਸਦ ਇਹੋ ਹੀ ਹੁੰਦਾ ਵੀ ਵੇਖ ਲਓ ਵੀਰ, ਕਈ ਆਖ ਦਿੰਦੇ ਆ, ਆਹ ਵੇਖ ਲਓ ਝੰਗੀ ਵੱਜੀ। ਵੱਧ ਤੋਂ ਵੱਧ ਕੁਦਰਤ ਨਾਲ ਵੀ ਪਿਆਰ ਕਰੋ, ਹਰ ਇੱਕ ਚੀਜ਼ ਦਾ ਸਤਿਕਾਰ ਕਰੋ। ਵੱਟਾਂ ਦਾ ਕੰਮ ਚੱਲਣ ਡਿਆ, ਵਿਚਲੀਆਂ ਵੱਟਾਂ ਰਹਿ ਗਈਆਂ, ਬਾਕੀ ਸਾਰਾ ਕੰਮ ਨਿਬੜ ਗਿਆ। ਮਾੜਾ ਮੋਟਾ ਕੱਖ ਕਾਣ ਤੇ ਮਾਰ ਕੇ ਸ਼ਾਮਾਂ ਦਾ ਹੋ ਗਿਆ ਟਾਈਮ। ਸਵੇਰ ਦੀ ਚੱਲਣ ਡਈ ਰਾਣੀ ਸੁੰਦਰਾ ਤੇ ਹੁਣ ਫੇਰ ਨਵੇਂ ਪਲਾਟ ਦੇ ਵਿੱਚ ਸ਼ੁਰੂ ਕਰਤੀ ਆ।
ਉਹ ਮੇਰਾ ਦੂਜਾ ਟਰੈਕਟਰ ਵੀ ਲੈ ਜਾਵੇ ਹੈਗਾ ਟੋਚਨ ਤੇ।
ਗੇਰ ਤੇ ਯਾਰ ਇਹਨਾਂ ਦਾ ਜ਼ੋਰ ਨਹੀਂ ਲਾਉਂਦਾ ਪਿੱਪਲ ਹੋਣੀ ਭੈਣ ਦੇ ਵੀਰ। ਪਰਾਂ ਹੋਵੇ। ਅੱਜ ਸਾਡੀ ਇੱਕ ਮਸ਼ੀਨ ਗਈ ਖੋਬ ਤੇ ਹੁਣ ਦੂਜੀ ਮਸ਼ੀਨ ਪਾ ਕੇ ਤੇ ਕੱਢ ਕੇ ਵੇਹਨੇ ਆ ਨਿਕਲਦੀ ਕਿ ਨਹੀਂ। ਆਹ ਮਸ਼ੀਨ ਥੱਲੇ ਲੱਗ ਗਈ ਗਾੜ ਦੇ ਬੰਨਿਓ, ਮੱਕੀ ਵੱਢਣ ਗਿਆ ਸੀ। ਉਹ ਪੱਗ ਕੀ ਚੱਕਰ ਆ? ਹਾਂ,
ਉਹ ਲਾਈਟਾਂ ਨਹੀਂ ਜਾਂਦੀਆਂ ਗੁੱਸਾ ਨਵੀਂ ਮਸ਼ੀਨ ਬੁੱਧੂਆ ਅਰੇ ਮੁੱਤਾ ਦਾ ਲਾਈਟਾਂ ਮਸ਼ੀਨ ਦੀਆਂ ਜਗਾਓ।
ਪਿੱਪਲ ਨੂੰ ਨਜ਼ਾਰਾ ਨਹੀਂ ਉਹਦਾ, ਲਾਈਟਾਂ ਲੂਈਟਾਂ ਨਾ ਜਗਦੀਆਂ ਹੁੰਦੇ। ਹੁਣ ਇਹਨੂੰ ਪਾ ਕੇ ਅੱਜ ਕੱਢਦੇ ਆ। ਕੰਮ ਵਾਹਵਾ ਫਸ ਗਿਆ। ਇੱਕ ਮਸ਼ੀਨ ਦਾ ਫੋਰ ਬਾਈ ਫੋਰ ਦਾ ਫਰੋਂਕ ਦੂਜਾ ਆਪਣਾ ਫੋਲਕ ਟੁੱਟ ਗਿਆ ਵਾ। ਹੁਣ ਦੂਜੀ ਮਸ਼ੀਨ ਪਾ ਕੇ ਕੱਢ। ਉਹ ਲੀਵਰ ਕੱਟ ਲਓ ਭਰਾਵਾ।
ਮੈਂ ਗੋਲੀਆਂ ਗੋਲੀਆਂ ਖਾਂਦਾ
ਓਏ ਆਉਂਦਾ
ਗੁੱਸਾ ਮੜਾਇਆ ਵਾਢਾ ਕਿਹੜਾ ਭੈੜਾ ਲੱਗਦਾ। ਹੋਰ ਮਸ਼ੀਨ ਦੀ ਕਿਤੇ ਆਵਾਜ਼ ਨਹੀਂ।
ਆਉਣ ਦਾ ਯਾਰ।
ਹੋਰ ਕਿਸੇ ਨੂੰ ਵੱਢ ਦੇ। ਆਹ ਤੇ ਗੁੱਸਾ ਕਿੰਨੇ ਨਹੀਂ ਭਾਈ ਜਾਂਦੀ ਆ। ਆਹ
ਬਸ ਨਹੀਂ ਨਹੀਂ।
ਆ ਵੀਰ ਜੀ, ਮਸ਼ੀਨਾਂ ਮਸ਼ੀਨ ਗਈ ਆ ਖੁੱਬ, ਹੁਣ ਮਸ਼ੀਨਾਂ ਨਿਕਲ ਰਹੀਆਂ, ਟੋਜਨ ਪਾਇਆ ਵੀਰ ਜੀ। ਟਾਈਮ ਨੌ ਦਸ ਦਾ ਹੋ ਗਿਆ ਜੀ। ਅਸੀਂ ਹੁਣ ਇੰਨੀ ਮਿਹਨਤ ਬੰਦੇ ਕਰ ਰਹੇ ਆ, ਚਿੱਕੜ ਬਹੁਤ ਜ਼ਿਆਦਾ ਸੀ, ਪਾਣੀ ਆਇਆ ਸੀ, ਗੱਬ ਬਣੀ ਆ, ਗੱਬ ਦੇ ਵਿੱਚ ਖੁੱਭ ਗਈਆਂ ਮਸ਼ੀਨਾਂ। ਹੁਣ ਇੱਕ ਮਸ਼ੀਨ ਖੁੱਬੀ ਆ ਵਿਸ਼ਾਲ, ਹੁਣ ਕੱਢਣ ਲੱਗੇ ਆ ਵੀਰ ਜੀ। ਇਸ ਟਾਈਮ ਫੁੱਲ ਜ਼ੋਰ ਲੱਗਦੇ ਆ ਦੋਵਾਂ ਦੇ, ਫੋਰ ਬਾਈ ਫੋਰ ਗੇਅਰ ਆ, ਫੋਰ ਬਾਈ ਫੋਰ ਮਸ਼ੀਨਾਂ ਵਾ। ਆ ਵੇਖੋ ਵੀਰ ਜੀ, ਸੰਧੂ ਟ੍ਰੇਨਿੰਗ ਕੰਪਨੀ ਦੀਆਂ ਮਸ਼ੀਨਾਂ ਵਾ, ਖਿੱਚ ਦੋ।
ਆ ਦੂਸਰੀ ਮਸ਼ੀਨ ਵੀ ਬਹਿ ਗਈ ਆ। ਮੱਛਰ ਬਹੁਤ ਜ਼ਿਆਦਾ ਅੱਗੇ ਘੁੰਮ ਰਿਹਾ ਸ਼ੀਸ਼ੇ ਦੇ। ਉਹਨਾਂ ਮੁੰਡੇ ਟੋਜਨ ਲੱਗੇ ਆ ਪਾਉਣ। ਫੋਰਮੈਨ ਆਲੀ ਕਲਾਂ ਦੇ ਆ ਫੋਰਮੈਨ। ਦੋਵੇਂ ਆਲੀ ਕਲਾਂ ਦੀਆਂ ਮਸ਼ੀਨਾਂ, ਸੰਧੂ ਟ੍ਰੇਨਿੰਗ ਕੰਪਨੀ ਦੀਆਂ ਮਸ਼ੀਨਾਂ ਵਾ। ਇਸ ਟਾਈਮ ਖੋਬੇ ਦੇ ਵਿੱਚ ਖੁੱਭ ਚੁੱਕੀਆਂ ਵਾ। ਹੁਣ ਕੱਢਣ ਦੇ ਆ ਮਸ਼ੀਨ ਦੇ ਨਾਲ ਮਸ਼ੀਨ ਪਾ ਕੇ। ਹੁਣ ਵੀਰਿਓ ਵੇਖੋ, ਹੁਣ ਦੂਸਰੀ ਪਾਈ ਆ, ਵੇਖੋ ਹੁਣ ਨਿਕਲਦੀ ਆ। ਵੇਖਿਓ ਕਿੱਦਾਂ ਨਿਕਲ ਰਹੀ ਆ। ਹਾਂਜੀ, ਇਹ ਨਿਕਲ ਗਈ, ਨਿਕਲ ਗਈ, ਨਹੀਂ ਬਹਿ ਗਈ ਇਹ ਵੀ। ਆ ਹੈਗੀ ਆ ਵਿਸ਼ਾਲ, ਆ ਹੈਗੀ ਆ ਵਿਰਾਟ। ਵਿਰਾਟ ਤੇ ਵਿਸ਼ਾਲ ਦੇ ਟੋਚਨ ਪਾਏ ਆ ਵੀਰ ਜੀ। ਹੁਣ ਨਿਕਲ ਰਹੀਆਂ ਮਸ਼ੀਨਾਂ, ਵੇਖੋ ਜੀ। ਮੁੰਡੇ ਪੂਛਾਂ ਤੇ ਖੜੇ ਆ, ਕੋਈ ਕਿਤੇ ਖੜਾ ਵਾ। ਹੁਣ ਵੇਖੋ ਬਾਈ ਜੀ ਨਿਕਲਦੀ ਆ।
ਦੇਖੋ ਜੀ, ਅੱਜ ਨਾ ਅਸੀਂ ਟਰੈਕਟਰ ਪਾਏ ਆ ਫੋਰ ਬਾਈ ਫੋਰ। ਸਾਰੇ ਟਰੈਕਟਰ ਹੈਗੇ ਇੱਕ, ਦੋ, ਤਿੰਨ, ਚਾਰ, ਚਾਰ ਟਰੈਕਟਰ ਪਾਏ ਆ। ਸੰਧੂ ਫਾਰਮ ਨੇ ਟਰੈਕਟਰ ਪਾਏ ਆ। ਸੰਧੂ ਫਾਰਮ ਨੇ ਮਸ਼ੀਨ ਖੁੱਭੀ ਪਈ ਆ। ਦੋ ਮਸ਼ੀਨਾਂ ਖੁੱਭੀਆਂ, ਮਸ਼ੀਨ ਨੂੰ ਮਸ਼ੀਨ ਖਿੱਚਣ ਆਈ ਸੀ ਤੇ ਦੋਵੇਂ ਮਸ਼ੀਨਾਂ ਖੁੱਭ ਗਈਆਂ। ਜਿਹੜੀ ਮਸ਼ੀਨ ਖਿੱਚਣ ਵਾਲੀ ਉਹ ਵੀ ਖੁੱਭ ਗਈ ਆ ਤੇ ਜਿਹੜੀ ਖੁੱਭੀ ਆ ਉਹ ਵੀ ਖੁੱਭੀ ਤੇ ਪਈ ਆ। ਹੁਣ ਇਹਦੇ ਅੱਗੇ ਜਿਹੜੀ ਪਹਿਲਾਂ ਕੱਢਣ ਆਈ ਆ, ਪਹਿਲਾਂ ਉਹਨੂੰ ਕੱਢਾਂਗੇ ਅਸੀਂ ਤੇ ਬਾਅਦ ਚ ਮੁੜ ਕੇ ਦੂਜੀ ਮਸ਼ੀਨ ਕੱਢਾਂਗੇ। ਹੁਣ ਇਕੱਠੇ ਮੇਰੇ ਵੀਰ ਜ਼ੋਰ ਲਾਉਣਗੇ ਜ਼ੋਰ ਨਾਲ ਤੇ ਫੇਰ ਮਸ਼ੀਨ ਨਿਕਲੂਗੀ।
ਇੱਕ ਮਿੰਟ ਦੱਸਣਾ ਵੀ ਪੈਣਾ ਸਾਰਿਆਂ ਨੂੰ ਵੀ ਹੱਥ ਮਾਰਨਾ ਪੈਣਾ ਵੀ ਮੇਰੇ ਵੀਰ ਧਿਆਨ ਨਾਲ ਧਿਆਨ ਨਾਲ ਜ਼ੋਰ ਲਾਉਣਾ, ਕੋਈ ਟੋਜਨ ਨਾ ਟੁੱਟ ਜੇ। ਮੇਰਾ ਵੀਰ ਧਿਆਨ ਨਾਲ ਟੋਜਨ ਪਾਉਣਾ ਤੇ ਕੋਈ ਟੋਜਨ ਨਾ ਟੁੱਟ ਜੇ, ਜਾਂ ਟੋਜਨ ਟੁੱਟ ਗਿਆ ਅਗਲੇ ਟਰੈਕਟਰ ਨੂੰ ਵੀ ਜ਼ੋਰ ਆ ਸਕਦਾ, ਅਗਲੇ ਟਰੈਕਟਰ ਦੇ ਜ਼ੋਰ ਦੇ ਵਿੱਚ ਵੱਜਦਾ। ਮੇਰਾ ਵੀਰ ਨਿਕਲ ਗਈ, ਨਿਕਲ ਗਈ, ਨਿਕਲੀ। ਇੱਕ ਮਸ਼ੀਨ ਨਿਕਲ ਗਈ ਆ। ਜਿਹੜੀ ਪਹਿਲੀ ਮਸ਼ੀਨ ਆ ਉਹ ਸਿੰਗਲ ਟਰੈਕਟਰ ਅੱਗੇ ਲਾਇਆ। ਸਿੰਗਲ ਟਰੈਕਟਰ ਸਭ ਤੋਂ ਜ਼ਿਆਦਾ ਜ਼ੋਰ ਮਾਰਨੇ ਆ। ਉਹ ਸਿੰਗਲ ਟਰੈਕਟਰ ਪਹਿਲੇ ਨੰਬਰ ਤੇ ਲਾਇਆ ਵਾ। ਉਹ ਸਾਡਾ ਬਹੁਤ ਪੁਰਾਣਾ ਟਰੈਕਟਰ ਆ, ਪਹਿਲੇ ਨੰਬਰ ਤੇ ਲਾਇਆ ਤੇ ਉਹਨੇ ਪੂਰਾ ਜ਼ੋਰ ਮਾਰਿਆ। ਉਹ ਸਿੰਗਲ ਆ। ਫੋਰ ਬਾਈ ਫੋਰ ਤਿੰਨ ਤਿੰਨੇ ਟਰੈਕਟਰ ਆਪਣੇ ਕਪੂਰ ਆਪਣੇ ਮੇਰੇ ਵੀਰ ਗਲਤੀ ਹੋ ਗਈ, ਮਾਫ ਕਰਨਾ। ਇਹ ਹੈਗੇ ਆ ਆਪਣੇ ਮਸ਼ੀਨ ਵੀ ਨਾਲ ਹੀ ਆ ਗਈ ਬਾਹਰ। ਇੱਕ ਮਸ਼ੀਨ ਉੱਥੇ ਖੜੀ ਆ, ਉਹ ਵੀ ਖੁੱਭੀ ਪਈ ਆ। ਆਹ ਮਸ਼ੀਨ ਜਿਹੜੀ ਕੱਢਣ ਵਾਸਤੇ ਆਈ ਸੀ, ਹੁਣ ਇਹ ਮਸ਼ੀਨ ਕੱਢਣ ਵਾਸਤੇ ਆਈ। ਪਹਿਲਾਂ ਇਹ ਮਸ਼ੀਨ ਨੂੰ ਕੱਢਿਆ। ਤਿੰਨ ਟਰੈਕਟਰ ਫੋਰ ਬਾਈ ਫੋਰ, ਇੱਕ ਹੈਗਾ ਸਿੰਗਲ, ਸਿੰਗਲ ਟਰੈਕਟਰ ਅੱਗੇ ਪਾਇਆ ਨਾਲ। ਮੇਰੇ ਵੀਰ ਸਾਰੇ ਲੱਗੇ ਜ਼ੋਰਾਂ ਜ਼ੋਰ। ਮੇਰੇ ਵੀਰ ਟੋਜਨ ਪਾਉਂਦੇ ਆ। ਚਿੱਕੜ ਬੜਾ, ਮੀਂਹ ਪਿਆ ਸੀ ਇੱਕ ਸਾਡੇ ਏਰੀਏ ਸੇਮ ਆਉਣ ਦਾ ਕਰਕੇ। ਇਹ ਵੇਖੋ ਵੀ ਟੋਜਨ ਪਾਉਣ ਦਾ ਕਰਕੇ ਮੇਰੇ ਵੀਰ ਬੜੇ ਜ਼ੋਰਾਂ ਦੇ ਲੱਗੇ ਪਏ ਆ। ਟਰੈਕਟਰ ਬਹੁਤ ਜ਼ੋਰ ਦੇ ਨਾਲ ਕੱਢੀ ਮਸ਼ੀਨ ਅਸੀਂ, ਬੜੇ ਜ਼ੋਰ ਨਾਲ ਕੱਢੀ ਮਸ਼ੀਨ ਮੇਰਾ ਵੀਰ। ਇਹ ਟਰੈਕਟਰ ਤਿੰਨੇ ਜਿਹੜੇ ਨਾ ਫੋਰ ਬਾਈ ਫੋਰ ਆ, ਇੱਕ ਟਰੈਕਟਰ ਹੈਗਾ ਸਿੰਗਲ, ਇੱਕ ਟਰੈਕਟਰ ਹੈਗਾ ਸਿੰਗਲ, ਤਿੰਨ ਟਰੈਕਟਰ ਹੈਗੇ ਫੋਰ ਬਾਈ ਫੋਰ। ਤੇ ਆਹ ਸਾਲ ਆ ਆ ਆ ਆ ਹੈਗਾ ਜੀ ਟਰੈਕਟਰ ਸਿੰਗਲ ਟਰੈਕਟਰ। ਇਹ ਹੈਗਾ ਸਿੰਗਲ ਟਰੈਕਟਰ, ਕੱਲਾ ਹੀ ਆ, ਬਾਅਦ ਧੁੱਕਿਆਂ ਵੇਲ ਦਿੰਦਾ ਆ। ਆ ਕੱਢਣ ਆਏ ਆ ਮੇਰੇ ਵੀਰ, ਮੇਰੇ ਵੀਰ, ਮੇਰਾ ਵੀਰ ਫੋਰ ਬਾਈ ਫੋਰ ਸਿੰਗਲ ਟਰੈਕਟਰ ਕੱਲਾ ਪਿਆ, ਬਹੁਤ ਜ਼ੋਰ ਮਾਰਦਾ। ਉਹ ਗਾਂ ਜਾਂਦਾ, ਗਾਂ ਜਾਂਦਾ, ਗਾਂ ਗਾਂ ਜਾਂਦਾ। ਓ ਕਲੱਚ ਨਾ ਪਲਾ ਤੂੰ, ਉਹ ਕਲੱਚ ਨਹੀਂ ਮੇਰਾ, ਕਲੱਚ ਨਾ ਪਾ, ਕਲੱਚ ਨਾ ਪਾ। ਆ ਮੇਰਾ ਵੀਰ ਕਿਹੜਾ ਜੌਂਡੀਆ ਜੌਂਡੀਆ ਲੈ ਕੇ ਆ ਗਿਆ, ਫੋਰ ਬਾਈ ਫੋਰ ਜੌਂਡੀਆ ਲੈ ਕੇ ਆ ਗਿਆ। ਉਹ ਮੇਰੇ ਵੀਰ ਝਟਕਾ ਨਾ ਮਾਰ, ਉਹ ਟੋਜਨ ਟੁੱਟ ਜਾਣਗੇ। ਮੇਰਾ ਵੀਰ ਜੌਂਡੀਆਰ ਆ ਗਿਆ ਇੱਕ। ਜੌਂਡੀਆਰ ਕਿਉਂ ਆਇਆ? ਜੌਂਡੀਆਰ ਕਿਹੜਾ ਆ ਗਿਆ? ਜੌਂਡੀਆਰ ਜੌਂਡੀਆਰ ਫੋਰ ਬਾਈ ਫੋਰ ਲੈ ਕੇ ਆ ਮੇਰਾ ਵੀਰ।
ਬੱਲੇ ਭਾਈ ਬਿੰਦਰ ਸਿੰਘ ਦਾ ਮੁੰਡਾ, ਬਿੰਦੇ ਦਾ ਭਾਈ ਬਿੰਦੇ ਦਾ ਬਿੰਦਰ ਸਿੰਘ ਦਾ ਮੁੰਡਾ ਫੋਰ ਬਾਈ ਫੋਰ ਲੈ ਕੇ ਪਹੁੰਚਿਆ ਜੌਂਡੀਅਰ ਪਿੰਡ ਦੇ ਵਿੱਚੋਂ। ਬਾਕੀ ਆਪਣੇ ਸੰਧੂਆਂ ਦੇ ਟਰੈਕਟਰ, ਚਾਰੇ ਟਰੈਕਟਰ ਸੰਧੂਆਂ ਦੇ ਆ ਤੇ ਤਿੰਨ ਟਰੈਕਟਰ ਹੈਗਾ ਫੋਰ ਬਾਈ ਫੋਰ। ਇੱਕ ਟਰੈਕਟਰ ਉਹਦਾ ਘਰੇ ਛੱਡ ਆਂਦਾ, ਉਹਨੂੰ ਖਾਦ ਵਾਲੇ ਪਹੀਏ ਚਾੜੇ ਸੀ, ਉਹਦਾ ਕਰਕੇ ਘਰੇ ਛੱਡ ਆਂਦਾ ਸੀ। ਤੇ ਉਹਦਾ ਇੱਕ ਟਰੈਕਟਰ ਸਿੰਗਲ ਲਿਆਂਦਾ ਸੀ, ਉਹ ਫੋਰ ਬਾਈ ਫੋਰ ਤੋਂ ਵੀ ਜ਼ਿਆਦਾ ਜ਼ੋਰ ਮਾਰਦਾ ਮੈਟ। ਹਾਂ ਆਲੇ ਆ ਮੇਰਾ ਵੀਰ, ਇੱਕ ਮਸ਼ੀਨ ਹੀ ਕੱਢਤੀ ਆ, ਇੱਕ ਮਸ਼ੀਨ ਹੀ ਕੱਢਤੀ ਆ, ਦੂਜੀ ਮਸ਼ੀਨ ਅਜੇ ਤੱਕ ਖੜੀ ਆ, ਉਹਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ, ਉਹ ਕੱਢਣਾਂਗੇ, ਕੱਢਣਾ ਕਰਾ। ਮੇਰਾ ਵੀਰ ਥੋੜਾ ਜਿਹਾ ਅੱਗੇ ਕਰੋ, ਅੱਗੇ ਮੇਰਾ ਵੀਰ ਅੱਗੇ ਤੋਰੋ। ਮੇਰਾ ਵੀਰ ਮਸ਼ੀਨ ਵਾਲਾ ਬਹੁਤ ਕਾਲਾ ਵਾ। ਆਪਾਂ ਚੱਲਦੇ ਹਾਂ ਦੂਜੀ ਮਸ਼ੀਨ ਕੋਲੇ। ਇਹ ਮੇਰਾ ਵੀਰ ਬਹੁਤ ਭਾਈ, ਇਹ ਮੇਰਾ ਵੀਰ ਬਹੁਤ ਟ੍ਰੇਨ, ਬਹੁਤ ਬੰਦਾ ਹਾਈ ਬਾਈ ਫੋਰਮੈਨ ਆ। ਟਰੈਕਟਰ ਨਾਲ ਖੜੇ ਪਏ ਇੱਧਰ। ਇਹ ਮੇਰੇ ਵੀਰ ਇਹ ਦੱਸਦੇ ਪਏ ਮੇਰੇ ਵੀਰ ਨਾਲ, ਥੱਲੇ ਥੁੱਲੇ ਨਾ ਦੇ ਜਾਓ ਮੇਰੇ ਵੀਰ ਸਾਨੂੰ, ਹਾਂ ਥੱਲੇ ਨਾ ਦੇ ਜਾਓ ਸਾਨੂੰ, ਵੀਡੀਓ ਵਾਲਾ ਬੰਦਾ ਥੱਲੇ ਨਾ ਦੇ ਜਾਓ। ਮੇਰਾ ਵੀਰ ਜਿਹੜਾ ਵੀਡੀਓ ਬਣਾਉਂਦਾ ਉਹਨੂੰ ਥੱਲੇ ਨਾ ਦੇ ਜਾਓ। ਅਸੀਂ ਇੱਧਰ ਆ ਮੇਰੇ ਵੀਰ ਰੌਲਾ ਪਾਉਂਦੇ, ਇਹ ਮੇਰੇ ਵੀਰ ਰੌਲਾ ਬੜੇ ਜ਼ੋਰ ਨਾਲ ਪਾਉਂਦੇ। ਭੈਣ ਤੋਂ ਸੱਪ ਸੁੱਪ ਨਾ ਲੜ ਜੇ ਇੱਥੇ ਮੇਰਾ ਵੀਰ। ਵੇਖੋ ਜੀ, ਇਹ ਪਾਣੀ ਦੇ ਵਿੱਚ ਖੁੱਬੀ ਪਈ ਆ ਮਸ਼ੀਨ, ਬਹੁਤ ਜ਼ਿਆਦਾ ਖੁੱਬੀ ਪਈ ਆ। ਅਸੀਂ ਤੁਹਾਨੂੰ ਵਿਖਾਉਣੇ ਆ, ਅਸੀਂ ਤੁਹਾਨੂੰ ਵਿਖਾਉਣੇ ਆ ਮਸ਼ੀਨ ਜਿਹੜੀ ਨਾ, ਜਿਹੜੀ ਮਸ਼ੀਨ ਕੱਢਣ ਆਈ ਉਹ ਮਸ਼ੀਨ ਆ ਵਾ, ਤੇ ਜਿਹਨੂੰ ਕੱਢਣਾ ਉਹ ਆ ਵਾ। ਇਹ ਮਸ਼ੀਨ ਬਹੁਤ ਜ਼ਿਆਦਾ ਖੁੱਬੀ ਆ, ਪਰ ਡਰਾਈਵਰ ਦੇ ਡਰਾਈਵਰ ਤੇ ਹੁੰਦਾ ਇਹ ਵੀ, ਡਰਾਈਵਰ ਸਹੀ ਹੁੰਦਾ ਮਸ਼ੀਨ ਕਿੱਦਾਂ ਖੁੱਬ ਜੇ। ਆ ਵੇਲਾ ਬਹੁਤ ਥੱਲੇ ਲੱਗੀ ਪਈ ਆ ਮਸ਼ੀਨ, ਥੱਲੇ ਲੱਗੀ ਪਈ ਪੂਰੀ। ਮੇਰੇ ਵੀਰ ਮੱਕੀ ਵੱਢਣ ਦਾ ਇਹ ਮਸ਼ੀਨ ਗਈ ਖੁੱਬ, ਤੇ ਮੱਕੀ ਵੱਢਣ ਨਾਲ ਝੋਨਾ ਲੱਗਾ ਇਹ। ਇਹ ਜਿਹੜੀ ਮਸ਼ੀਨ ਆ ਬਿਲਕੁਲ ਥੱਲੇ ਲੱਗ ਚੁੱਕੀ ਆ। ਅੱਠ ਨੌ ਟਰੈਕਟਰ ਕੱਢਣ ਵਾਸਤੇ ਆਏ ਇਹਨੂੰ ਕੱਲੀ ਨੂੰ, ਇੱਕ ਮਸ਼ੀਨ ਸਪੈਸ਼ਲ ਮੰਗਾਈ ਆ ਕੱਢਣ ਵਾਸਤੇ ਮਸ਼ੀਨ ਨੂੰ। ਮਸ਼ੀਨ ਪਹਿਲਾਂ ਮਸ਼ੀਨ ਖੁੱਬ ਗਈ। ਫੋਰਮੈਨ ਸਾਹਿਬ ਤਾਂ ਥੱਲੇ ਆਓ, ਇਹਦੇ ਉੱਪਰ ਆਵਾਂ ਮੈਂ। ਕੀ ਹੋ ਗਿਆ
ਮੇਰੇ ਆ ਦੂਜਾ ਕੱਲ ਆ ਮੂੰਹ ਜਿਹਾ ਵੱਜ ਗਿਆ।
ਮੇਰੇ ਵੀਰ ਫੋਰਮੈਨ ਦੇ ਸਾਹਿਬ ਦੇ ਜਿਹੜੇ ਮਸ਼ੀਨ ਦਾ ਜਿਹੜਾ ਮਸ਼ੀਨ ਚਲਾਉਂਦਾ। ਹਾਂ ਮੇਰਾ ਵੀਰ ਨਿਸ਼ਾਨ ਸਿੰਘ ਤੇ ਕੰਮ ਟਿੱਚ ਹੋ ਗਿਆ, ਨਵਾਂ ਲੈ ਲਾਂਗੇ ਕੱਲ ਨੂੰ ਫੇਰ।
ਲੈ ਲਾਂ ਕੋਈ ਨਹੀਂ, ਉਹ ਚੱਕਰ ਨਹੀਂ ਕੋਈ।
ਨਾ ਮੈਨੂੰ ਫੜਾ ਦੇ ਫੋਨ।
ਫੋਨ ਸੁੱਟਤਾ ਤੇ ਵੇਲਾ ਜਦੋਂ ਭੇਜ ਹੀ ਗਿਆ ਆਪਣੇ ਕਦਾ ਕੰਮ।
ਸੁੱਟਤਾ ਕੂਸਾ ਨਵਾਂ ਲਾ,
ਜਿਹੜੀ ਚੀਜ਼ ਨਹੀਂ ਕਿ ਕੰਮ ਦੀ, ਉਹ ਸਾਈਡ ਤੇ ਕਰ ਦਈਦੀ ਆ।
ਉਹ ਨਵਾਂ ਲੈ ਲਾਂਗੇ ਕੱਲ ਨੂੰ।
ਇਹਨੂੰ ਬੰਦ, ਮੇਰਾ ਕੀ ਮੂੰਹ ਵੇਖੀ ਨਾ, ਇਹਨੂੰ ਬੰਦ ਕਰ ਮੜੀ ਜੀ।
ਫੋਨ ਤੇਰਾ ਡੇ ਪਿਆ
ਲਿਆ ਕੱਢ ਕਰੋ।
ਉਹ ਤੱਕ ਟੂਲ ਚ,
ਕਿਹੜੇ?
ਟਰੈਕਟਰ ਦੇ ਟੂਲ ਚ ਮੇਰੇ ਵਾਲੇ। ਉਹ ਟੂਲ ਚ ਨਹੀਂ, ਪਾਣੀ ਵਾਲੇ ਟੂਲ ਚ। ਬਾਬਾ ਯੋਧਾ ਤੇ ਮੈਂ ਇੰਟਰਵਿਊ ਮੈਂ ਉੱਤੇ ਨਹੀਂ ਚੜਿਆ ਨਾ ਵੀਰ, ਇੰਟਰਵਿਊ ਲੈਣੀ ਤੇਰੀ ਉਦਾਂ। ਉੱਤੇ ਨਹੀਂ ਚੜਿਆ ਨਾ, ਪੈਰ ਬੜੇ ਲਿਬੜੇ ਪਏ ਆ, ਤਿਲਕਣ ਬੜੀ ਆ। ਤੇ ਮੈਂ ਵੀਰ ਉੱਤੇ ਨਹੀਂ, ਭਾਈ ਪਿੱਪਲ ਸਿੰਘ ਡਰਾਈਵਰ ਫੋਰਮੈਨ ਸਾਹਿਬ, ਉਹਦੇ ਥੋੜੀ ਨਾ ਸੱਟ ਲੱਗਣਾ ਕਰਕੇ ਉੱਪਰ ਬੈਠਾ ਵਾ, ਮਿੱਟੀ ਦੇ ਵਿੱਚ ਨਹੀਂ ਵੜਦਾ ਉਹ। ਉੱਪਰ ਕੌਣ ਬੈਠਾ? ਇਹ ਮਸ਼ੀਨ ਮੇਰਾ ਵੀਰ ਨਾ ਕੱਢਣ ਵਾਸਤੇ ਆਈ ਵੇਖੋ, ਪਰ ਜ਼ੋਰ ਬਹੁਤ ਮਾਰਦੀ ਏ ਮੀ ਮਸ਼ੀਨ, ਇਹ ਬਹੁਤ ਜ਼ੋਰ ਮਾਰਦੀ। ਮੇਰਾ ਵੀਰ ਉਹ ਫੋਰਮੈਨ ਸਾਹਿਬ ਵੇਲਾ ਮਸ਼ੀਨ ਤੋਂ ਜ਼ਿਆਦਾ ਸੰਗਲ ਖਿੱਚੀ ਜਾਂਦਾ। ਇੱਧਰ ਦੇਖੋ, ਆ ਵੇ ਸੰਗਲ ਵੇਦਾ, ਆ ਵੇਲਾ ਖਿੱਚੀ ਜਾਂਦੇ ਗੁੱਲਾ। ਵੇਖੋ ਫੋਰਮੈਨ ਆਜਵਾਰਾ ਲੱਗਾ ਵੇਖੋ, ਵੇ ਮੇਰੇ ਵੀਰ ਨਾਲ ਲੱਗੇ ਪਏ ਆ ਵੀ ਮਸ਼ੀਨ ਨਿਕਲ ਜੇ। ਰਾਤ ਦਾ ਟਾਈਮ ਹੋਇਆ ਪਿਆ ਵਾ, ਮੇਰੇ ਹਿਸਾਬ ਨਾਲ ਅੱਠ ਨੌ ਦਾ ਦਸ ਦਾ ਟਾਈਮ ਹੋਇਆ ਵਾ।
ਪਾ ਇਧਰੋਂ, ਇਧਰੋਂ ਪਾ, ਇਧਰੋਂ ਦੋਵੇਂ ਨੇ ਪਾ ਦੋ ਇਧਰੋਂ।
ਮੇਰਾ ਵੀਰ ਬੋੜ ਸਿੰਘ ਬੋੜਾ, ਬੋੜਾ ਮੇਰਾ ਵੀਰ ਬੋੜ ਸਿੰਘ ਟੋਜਨ ਪਾਉਣ ਦਿਆ ਵਾ। ਟੋਜਨ ਬੰਦੇ ਨਾਲ ਜ਼ਿਆਦਾ ਭਾਰਾ ਟੋਜਨ,
ਟੋਟਾ ਈ।
ਇਹ ਟੋਜਨ ਬੰਦੇ ਨਾਲ ਜ਼ਿਆਦਾ ਭਾਰਾ। ਥੋੜੀ ਮਸ਼ੀਨ ਹੋਰ ਪਿੱਛੇ ਨਾ ਕਰਾਈਏ।
ਤੇਰਾ ਨਹੀਂ ਭਾਰਾ, ਬੰਦੇ ਦੀ ਨੀਂਦ ਹੀ ਮਾੜੀ ਆ।
ਨਹੀਂ ਹੈ ਮਸ਼ੀਨ।
ਮਸ਼ੀਨ ਪਿੱਛੇ ਆਉਂਦੀ ਫਿਰ ਕੰਮ
ਓ ਵੀਰ ਥੋੜੀ ਮਸ਼ੀਨ ਪਿੱਛੇ ਲਿਆ ਓਏ, ਉਹ ਥੋੜੀ ਮਸ਼ੀਨ ਪਿੱਛੇ ਕਰ, ਨਹੀਂ ਡੇਗਦੀ। ਵੱਟ ਤੇ ਆਉਂਦੇ, ਵੱਟ ਤੇ, ਵੱਟ ਤੇ ਆਉਂਦੇ, ਮੇਰਾ ਵੀ ਵੱਟ ਤੇ ਆਉਂਦੇ। ਮੇਰਾ ਵੀਰ ਅੱਜ ਤਾਂ ਬੜੇ ਜ਼ੋਰ ਨਾਲ ਲੱਗਾ ਕੱਲਾ ਹੀ। ਆਹ ਵੇਖੋ ਮੇਰਾ ਵੀਰ ਜਿੰਦਾ ਸੰਧੂ ਟਰੈਕਟਰ ਲੈ ਕੇ ਨਾ ਲਾਈਟਾਂ ਜਗਾਉਣ ਦਿਆ। ਉਹ ਥੋੜੀ ਮਸ਼ੀਨ ਪਿੱਛੇ ਗੱਲ, ਵੱਟ ਦੇ ਉੱਤੇ ਟੋਜਨ ਨਿੱਕਾ ਵਾ, ਉਹ ਟੋਜਨ ਨਹੀਂ ਆਂਦੀ, ਮੈਂ ਤੈਨੂੰ ਇਸ਼ਾਰਾ ਦਊਂਗਾ। ਜਾਣ ਦੇ, ਜਾਣ ਦੇ, ਜਾਣ ਦੇ, ਬਸ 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 ਬਸ। ਮਸ਼ੀਨ ਸਿੱਧੀ ਆ, ਮਸ਼ੀਨ ਓਕੇ ਆ, ਬਸ ਟੋਜਨ ਪੈ ਜੇ। ਮੇਰਾ ਵੀ ਸਾਰੇ ਟਰੈਕਟਰ ਪਾ ਦੋ। ਮੇਰੇ ਵੀਰ ਸਾਰੇ ਟਰੈਕਟਰ ਪਾਉਣ ਲੱਗੇ ਹੁਣ। ਫੇਰ ਮਸ਼ੀਨ ਨਾਲ ਮਸ਼ੀਨ ਨਾਲ ਮਸ਼ੀਨ ਕੱਢਣ ਲੱਗੇ ਆ, ਮਸ਼ੀਨ ਨਾਲ ਮਸ਼ੀਨ ਕੱਢਣ ਲੱਗੇ ਆ। ਫੇਰ ਟਰੈਕਟਰ ਚਾਰ ਟਰੈਕਟਰ ਫੋਰ ਬਾਈ ਫੋਰ ਪਾਏ ਆ, ਤਿੰਨ ਟਰੈਕਟਰ ਹੈਗੇ ਆ, ਤਿੰਨ ਟਰੈਕਟਰ ਹੈਗੇ ਜੌਂਡੀ ਆਪਣੇ ਅਰਜਨ, ਅਰਜਨ ਨੋਵਾ ਆਪਣੇ ਸ਼ਹਿਰ ਏਜੰਸੀ ਆ ਭਾਜੀ ਆਪਣੇ ਨੇ।
ਤੇ ਇੱਕ ਜੌਂਡੀਅਰ ਅੱਗੇ ਪਾਇਆ ਸੀ ਨਵਾਂ ਹੀ, ਭਾਜੀ ਜੌਂਡੀਅਰ ਨਵਾਂ ਲੈ ਕੇ ਆਇਆ ਸੀ, ਸਾਡਾ ਉਸਤਾਦ ਆ, ਤੇ ਉਹ ਨਵਾਂ ਹੀ ਜੌਂਡੀਅਰ ਲੈ ਕੇ ਅੱਗੇ ਪਾਇਆ ਉਹਨਾਂ। ਤੇ ਮੇਰੇ ਵੀਰ ਭਾਈ ਭਾਜੀ ਬਹੁਤ ਡਰਾਈਵਰ ਹਾਈ ਫਾਈ ਆ, ਭਾਈ ਲੈਂਬਰ ਸਿੰਘ, ਭਾਈ ਨਿਸ਼ਾਨ ਸਿੰਘ, ਭਾਈ ਜੋਧ ਸਿੰਘ ਸੰਧੂ। ਬਹੁਤ ਗਰਮੀ ਆ ਰਹੀ ਹੈ ਟਾਈਮ।
ਹੁਣ ਦੋ ਵੱਜ ਗਏ ਰਾਤ ਦੇ, ਇੱਕ ਮਸ਼ੀਨ ਚਾਰ ਟਰੈਕਟਰ। ਉਹ ਮੇਰੀ ਗੱਲ ਸੁਣੋ ਜਿੰਦੇ, ਕਟਰ ਨਹੀਂ ਹੁਣ ਕੱਢਣਾ ਆਪਾਂ, ਕਟਰ ਹਨੇਰੇ ਦਾ ਕੰਮ ਨਹੀਂ, ਧੂ ਕੇ ਲਿਆਉਣਾ ਜਾਂ ਧੂ ਕੇ ਕੱਢ। ਹੁਣ ਆ ਗਏ ਅਸੀਂ ਸ਼ੈੱਡ ਦੇ ਵਿੱਚ ਤੇ ਰੋਟੀ ਪਾਣੀ ਛਕਦੇ ਆ। ਇਧਰ ਦੇਖੋ ਹਾਲਤ ਬੰਦਿਆਂ ਦੀ ਅੱਜ, ਇਧਰ ਦੇਖੋ ਨਹਾ ਲਿਆ, ਇਧਰ ਦੇਖ ਲੋ।
ਮੈਂ ਵੀ ਨਾ ਆਇਆ ਭਰਾਵਾ।
ਇਹ ਵਹੀਂ ਚ ਨਾ ਆਇਆ ਬਾਬੇ
ਇੱਧਰ ਚੰਗਾ ਰਹਿ ਕਿ ਨਹੀਂ?
ਨਹੀਂ ਚੰਗਾ ਰਹਿ ਗਿਆ ਨਾ।
ਲਾ ਆਇਆ ਸਗੋਂ ਇੱਥੇ ਕਿਤੇ
ਇੱਥੇ ਲੀੜੇ ਲਾਉਣੇ ਸੌਖੇ।
ਬਾਬੇ ਵਹੀਂ ਚ ਗਾਰਾ ਲਾ ਗਿਆ।
ਇਧਰ ਤੁਹਾਡਾ ਬੇੜਾ।
ਨਹੀਂ ਯਾਰ, ਵੇਚ ਕੀ ਪਾਣੀ ਆ।
ਇਧਰ ਇੱਕ
ਗੁਰੂਆ ਇੰਨੇ ਗੁਰਾ ਪਾਰ ਵੀ ਨਹੀਂ ਲਿਬੜੇ ਕਰੀ।
ਚਾਵੜਾ ਕੁੱਤਾ ਪਿਆ।
ਤਾਇਆ ਸਮਿੰਦਰ ਸਿੰਘ ਫੋਨ ਲਾਉਣ ਡਿਆ, ਕਹਿੰਦਾ ਰਹਿਣ ਦੋ ਨਹੀਂ ਨਿਕਲਦੀ। ਮੈਂ ਕਿਹਾ ਰਹਿਣ ਕਿੱਧਰ ਦੌਣ। ਲੈ ਇੱਧਰ ਦੇਖ ਲਓ ਬੰਦਿਆਂ ਦੇ ਸਾਡੇ ਦੇ ਮੰਦੇ ਆ।
ਮਸ਼ੀਨ ਦਾ ਇਹਦਾ ਹੱਥ ਇਹਦੀ ਮਸ਼ੀਨ ਆ ਜਿਹੜੀ ਮੈਂ ਅੱਗੇ ਕਹਿਣ ਡਿਆ ਸੀ।
ਜੋਦੇ ਦਾ ਲਾਈਵ ਸੁਣਨ ਵਾਲਾ ਸੀ, ਜੋਦੇ ਦਾ ਲਾਈਵ ਸੁਣਨ ਵਾਲਾ ਹੈ। ਹਾਂ
ਲਾਈਵ ਹੋਇਆ ਇਹ?
ਮੈਂ ਕੀਤਾ ਇਹਨਾਂ ਲਾਈਵ। ਇੱਧਰ ਦੇਖ ਲਓ ਸਾਡਾ ਫੋਰਮੈਨ ਆ ਮੇਨ। ਕੀ ਮਰਾ ਲਿਆ ਈ ਓਏ?
ਉਹ ਪੈਰ ਤੇ
ਹੁਣ ਬਚ ਗਿਆ ਵਾ।
ਉਹ ਟਰੈਕਟਰ ਕਿਹਦਾ ਹੁੰਦਿਆ?
ਕੁੜੇ ਸਾਡੀਆਂ ਡੰਗਰ ਨਹੀਂ ਨਿਕਲਦਾ ਰਿਹਾ ਉੱਥੋਂ।
ਚਲੋ ਗੱਫੇ ਕਿੱਥੇ, ਦੋ ਦੋ ਛਕਾਓ ਸਾਰਿਆਂ ਨੂੰ।
ਲੋਕ ਮੱਕੀਆਂ
ਓ ਯਾਰ ਅਰਥ ਵਾਲੀ ਲਾਈਟ ਤਾਰ ਲਾਇਆ।
ਚੌਲਾਂ ਦਾ ਪਤੀਲਾ ਜਾ ਕੱਢ ਲਿਆ, ਚੁੱਕ ਲਿਆ।
ਟੱਕਰ ਟੱਕਰ ਤੂੰ।